ਗ੍ਰਿਫਤਾਰ ਆਪ ਵਿਧਾਇਕ ਰਮਨ ਅਰੋੜਾ ਦੇ ਨਾਲ ਜੁੜੀ ਹੋਈ ਹੈ। ਰਮਨ ਅਰੋੜਾ ਦੇ ਕੁੜਮ ਦੇ ਘਰ ਵਿਜੀਲੈਂਸ ਦੀ ਟੀਮ ਪਹੁੰਚੀ ਹੈ। ਰਮਨ ਅਰੋੜਾ ਦੀ ਵਿਜੀਲੈਂਸ ਟੀਮ ਦੇ ਨਾਲ ਪਹੁੰਚੇ ਨੇ। ਸੋ ਕੁੜਮ ਦੇ ਘਰ ਤੇ ਵਿਜੀਲੈਂਸ ਪਹੁੰਚੀ। ਭ੍ਰਿਸ਼ਟਾਚਾਰ ਦੇ ਮਾਮਲੇ ਦੇ ਵਿੱਚ ਰਮਨ ਅਰੋੜਾ ਦੇ ਕੁੜਮ ਦਾ ਨਾਮ ਵੀ ਸਾਹਮਣੇ ਆਇਆ ਹੈ। ਰਮਨ ਅਰੋੜਾ ਦੇ ਘਰੋਂ ਵਿਜੀਲੈਂਸ ਟੀਮ ਨੂੰ ਲਿਫਾਫੇ ਮਿਲੇ ਨੇ। ਤੇਈ ਮਈ ਨੂੰ ਰਮਨ ਅਰੋੜਾ ਦੀ ਗ੍ਰਿਫਤਾਰੀ ਹੋਈ ਸੀ। ਚੌਵੀ ਮਈ ਨੂੰ ਰਮਨ ਅਰੋੜਾ ਨੂੰ ਪੰਜ ਦਿਨਾਂ ਦੀ ਪੁਲਿਸ ਰਿਮਾਂਡ ਤੇ ਭੇਜਿਆ ਗਿਆ। ਸੋ ਜਾਂਚ ਦਾ ਦਾਇਰਾ ਹੁਣ ਹੌਲੀ-ਹੌਲੀ ਵੱਧ ਰਿਹਾ ਹੈ। ਰਮਨ ਅਰੋੜਾ ਦੇ ਰਿਸ਼ਤੇਦਾਰਾਂ ਤੱਕ ਵਿਜੀਲੈਂਸ ਦੀ ਟੀਮ ਪਹੁੰਚ ਰਹੀ ਹੈ। ਰਮਨ ਅਰੋੜਾ ਦੇ ਕੁੜਮ ਦੇ ਘਰ ਵਿਜੀਲੈਂਸ ਦੀ ਟੀਮ ਪਹੁੰਚੀ। ਭ੍ਰਿਸ਼ਟਾਚਾਰ ਦੇ ਮਾਮਲੇ ਦੇ ਵਿੱਚ ਰਮਨ ਅਰੋੜਾ ਦੇ ਕੁੜਮ ਦਾ ਨਾਮ ਵੀ ਸਾਹਮਣੇ ਆਇਆ ਹੈ। ਦੱਸ ਦਈਏ ਕਿ ਭ੍ਰਿਸ਼ਟਾਚਾਰ ਦੇ ਮਾਮਲੇ ਦੇ ਵਿੱਚ ਰਮਨ ਅਰੋੜਾ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਰਮਨ ਅਰੋੜਾ ਦੇ ਘਰੋਂ ਵਿਜੀਲੈਂਸ ਨੂੰ ਲਿਫਾਫੇ ਮਿਲੇ ਨੇ। ਰਮਨ ਅਰੋੜਾ ਖੁਦ ਪੰਜ ਦਿਨਾਂ ਦੀ ਰਿਮਾਂਡ ਤੇ ਨੇ। ਤੇ ਜੋ ਤਾਜ਼ਾ ਜਾਣਕਾਰੀ ਹੈ ਕਿ ਵਿਜੀਲੈਂਸ ਦੀ ਟੀਮ ਰਮਨ ਅਰੋੜਾ ਦੇ ਕੁੜਮ ਦੇ ਘਰ ਪਹੁੰਚੀ ਹੈ। ਤੇ ਪ੍ਰਮਿਤ ਇਸੇ ਖਬਰ ਤੇ ਜਾਣਕਾਰੀ ਦੇਣਗੇ। ਪ੍ਰਮਿਤ, ਕੀ ਕੁਝ ਅਪਡੇਟ?
ਰੁਚੀ, ਹੁਣ ਤੱਕ ਦੀ ਜਿਹੜੀ ਸਭ ਤੋਂ ਵੱਡੀ ਅਪਡੇਟ ਜਿਹੜੀ ਕਿ ਪੰਜ ਦਿਨਾਂ ਦੇ ਰਿਮਾਂਡ ਤੇ ਤਾਂ ਪਹਿਲਾਂ ਤੋਂ ਚੱਲ ਹੀ ਰਹੇ ਸੀ ਰਮਨ ਅਰੋੜਾ ਵਿਜੀਲੈਂਸ ਦੇ ਕੋਲ ਰਿਮਾਂਡ ਦੇ ਉੱਤੇ, ਪਰ ਹੁਣ ਜਿਹੜਾ ਹੈ ਕਿ ਪੁਲਿਸ ਦੁਬਾਰਾ ਵਿਜੀਲੈਂਸ ਜਿਹੜੀ ਹੈ ਕਿ ਉਹ ਕੁੜਮ ਦੇ ਘਰ ਲੈ ਕੇ ਗਈ ਹੈ।
ਹੂੰ
ਬਹੁਤ ਵੱਡੀ ਅਪਡੇਟ ਹੈ ਕਿ ਰਮਨ ਅਰੋੜਾ ਦੇ ਜਿਹੜੇ ਕੁੜਮ ਨੇ ਰਾਜੂ ਮਦਾਨ, ਉਹਨਾਂ ਦੇ ਘਰ ਲੈ ਕੇ ਜਾਣਾ ਬਹੁਤ ਵੱਡੇ ਜਿਹੜੇ ਨੇ ਕਿ ਇਹ ਸਬੂਤਾਂ ਵੱਲ ਤੇ ਖਾਸ ਤੌਰ ਤੇ ਕੇਸ 'ਚ ਇੱਕ ਟਰਨਿੰਗ ਪੁਆਇੰਟ ਵੱਲ ਇਸ਼ਾਰਾ ਕਰਦੇ ਨੇ।
ਹੂੰ
ਹਾਲਾਂਕਿ ਜਦੋਂ ਪੁਲਿਸ ਉਹਨਾਂ ਨੂੰ ਉਹਨਾਂ ਦੇ ਘਰੇ ਲੈ ਕੇ ਗਈ ਹੈ, ਸੂਤਰ ਇਹੀ ਦੱਸਦੇ ਨੇ ਕਿ ਰਾਜੂ ਮਦਾਨ ਜੋ ਕਿ ਕੁੜਮ ਨੇ ਰਮਨ ਅਰੋੜਾ ਦੇ, ਉਹ ਉੱਥੇ ਨਹੀਂ ਸਨ, ਪਰ ਜਿਹੜੀ ਹੈ ਕਿ ਹੋਰ ਕਾਰਵਾਈ ਜਿਹੜੀ ਹੈ ਕਿ ਕਰਨ ਵਾਸਤੇ ਲੈ ਗਏ ਨੇ। ਲਿਫਾਫੇ ਤੱਕ ਜਿਹੜੇ ਨੇ ਕਿ ਉਹਨਾਂ ਦੇ ਕੁੜਮ ਦੇ ਘਰੋਂ ਪੁਲਿਸ ਨੇ ਜਿਹੜੇ ਬਰਾਮਦ ਕੀਤੇ ਨੇ ਤੇ ਲੈ ਕੇ ਗਏ ਨੇ। ਪਰ ਮੈਂ ਤੁਹਾਨੂੰ ਓਵਰਆਲ ਇਸ ਮਾਮਲੇ ਦੀ ਪਿਕਚਰ ਦੱਸ ਦਿਆਂ ਕਿ ਜਿਸ ਤਰੀਕੇ ਦੇ ਨਾਲ ਵਿਜੀਲੈਂਸ ਰਮਨ ਅਰੋੜਾ ਕੋਲੋਂ ਸਵਾਲ ਜਵਾਬ ਕਰ ਰਹੀ ਹੈ, ਜੋ ਇਸ ਮਾਮਲੇ ਦੇ ਨਾਲ ਸੰਬੰਧਿਤ ਚੀਜ਼ਾਂ ਸਾਹਮਣੇ ਆਈਆਂ ਨੇ, ਹੁਣ ਜਿਹੜਾ ਸਾਰੇ ਦਾ ਸਾਰਾ ਫੋਕਸ ਹੈ ਰਮਨ ਅਰੋੜਾ ਦੇ ਜਿੰਨੇ ਆਲੇ ਦੁਆਲੇ ਦੇ ਲੋਕ ਆ, ਉਹਨਾਂ ਨੇ ਜੋ ਪ੍ਰਾਪਰਟੀਆਂ ਬਣਾਈਆਂ ਨੇ, ਖਾਸ ਤੌਰ ਤੇ ਰਜਿਸਟਰਾਰ ਆਫਿਸ ਦੇ ਕੋਲੋਂ ਬਹੁਤ ਸਾਰੀਆਂ ਐਸੀਆਂ ਪ੍ਰਾਪਰਟੀਆਂ ਨੇ, ਅੱਜ ਤੇ ਡਾਕੂਮੈਂਟਸ ਨੇ, ਜਿਨ੍ਹਾਂ ਨੂੰ ਵੈਰੀਫਾਈ ਜਿਹੜੀ ਹੈ ਕਿ ਵਿਜੀਲੈਂਸ ਕਰਵਾ ਰਹੀ ਹੈ। ਹੁਣ ਦੁਬਾਰਾ ਉਹਨਾਂ ਨੂੰ ਵਿਜੀਲੈਂਸ ਦੇ ਦਫ਼ਤਰ ਦੂਰ ਲਿਆਂਦਾ ਗਿਆ। ਸੂਤਰ ਇਹ ਦੱਸਦੇ ਪਏ ਨੇ ਕਿ ਰਮਨ ਅਰੋੜਾ ਨੂੰ ਨਗਰ ਨਿਗਮ ਦੇ ਜਿਹੜਾ ਹੈ ਕਿ ਉਹ ਵੀ ਦਫ਼ਤਰ ਲੈ ਕੇ ਜਾਇਆ ਜਾ ਸਕਦਾ ਵਾ। ਪਿੱਛੇ ਦਾ ਕਾਰਨ ਹਾਲੇ ਅਫਸਰ ਸਪਸ਼ਟ ਨਹੀਂ ਕਰਦੇ ਪਏ, ਪਰ ਅੱਜ ਦੀ ਜਿਹੜੀ ਡਿਵੈਲਪਮੈਂਟ ਇਹੀ ਹੈ, ਰਮਨ ਅਰੋੜਾ, ਉਹਨਾਂ ਦੇ ਰਿਸ਼ਤੇਦਾਰ ਚਾਹੇ ਕੁੜਮ ਹੋਣ ਚਾਹੇ ਬਹੁਤ ਕਰੀਬੀ ਲੋਕ ਹੋਣ, ਉਹ ਸਾਰੇ ਜਿਹੜੇ ਨੇ ਕਿ ਵਿਜੀਲੈਂਸ ਦੇ ਰਡਾਰ ਤੇ ਚੱਲ ਰਹੇ ਨੇ ਇਸ ਵਕਤ।
ਹੌਲੀ ਹੌਲੀ ਜੋ ਜਾਂਚ ਦਾ ਦਾਇਰਾ ਹੈ ਇਹ ਵੱਧ ਰਿਹਾ ਹੈ ਤੇ ਰਮਨ ਅਰੋੜਾ ਆਪਣੇ ਰਿਸ਼ਤੇਦਾਰ ਦੇ ਨਾਲ ਮਿਲ ਕੇ ਪੂਰਾ ਕੁਝ ਕਰਦੇ ਰਹੇ, ਪੂਰਾ ਭ੍ਰਿਸ਼ਟਾਚਾਰ ਕਰਦੇ ਰਹੇ।
ਦੇਖੋ, ਜਿਹੜੀਆਂ ਗੱਲਾਂ ਵੀ ਨਿਕਲ ਕੇ ਸਾਹਮਣੇ ਆਈਆਂ ਨੇ, ਜੋ ਜਿਸ ਤਰੀਕੇ ਦੇ ਨਾਲ ਇਹ ਕਾਰਵਾਈ ਚੱਲਦੀ ਪਈ ਹੈ, ਤੇ ਪਹਿਲੇ ਦਿਨ ਤੋਂ ਹੀ ਤੇ ਇਹ ਗੱਲ ਆਖੀ ਜਾ ਰਹੀ ਹੈ ਕਿ ਸਿਰਫ ਏਟੀਪੀ ਤੇ ਰਮਨ ਅਰੋੜੇ ਦੇ ਵਿਚਕਾਰ ਜਿਹੜੀ ਇਹ ਧਾਂਦਲੀ ਚੱਲਦੀ ਪਈ ਸੀ, ਲੋਕਾਂ ਨੂੰ ਡਰਾ ਧਮਕਾ ਕੇ ਫਰਜ਼ੀ ਨੋਟਿਸ ਭੇਜੇ ਜਾ ਰਹੇ ਸੀ, ਇਹ ਇੱਕ ਦੋ ਲੋਕਾਂ ਤੱਕ ਸੀਮਿਤ ਨਹੀਂ ਹੈ। ਜੜ੍ਹਾਂ ਇਹਦੀਆਂ ਬਹੁਤ ਵੱਡੀਆਂ ਹੋਈਆਂ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਮੈਂ ਇੱਥੇ ਜ਼ਿਕਰ ਕਰਾਂਗਾ, ਮੀਡੀਆ ਰਿਪੋਰਟਸ ਜਿਹੜੀਆਂ ਛਪਦੀਆਂ ਪਈਆਂ ਨੇ, ਉਹਨਾਂ 'ਚ ਲਗਾਤਾਰ ਇਹ ਗੱਲ ਆਖਿਆ ਜਾ ਰਿਹਾ ਕਿ ਮਾਰਕੀਟ ਦੇ ਮਾਰਕੀਟ ਜਿਹੜੀ ਹੈ ਕਿ ਉਹ ਆਪਣੇ ਨਾਮ ਕਰਵਾਈਆਂ ਗਈਆਂ ਨੇ, ਕੋਸ਼ਿਸ਼ਾਂ ਹੋ ਰਹੀਆਂ ਨੇ ਲਗਾਤਾਰ।
ਹੂੰ
ਜਦੋਂ ਇਹਦੇ ਰਮਨ ਅਰੋੜੇ ਦੇ ਘਰ ਦੇ ਵਿੱਚ ਰੇਡ ਵੀ ਹੋਈ ਸੀ, ਇਹਦੇ 'ਚ ਵੀ ਖੁਲਾਸਾ ਹੋਇਆ ਕਿ ਚਾਰ ਮੋਬਾਈਲ ਫੋਨ ਜਿਹੜੇ ਨੇ ਕਿ ਬਰਾਮਦ ਹੋਏ ਨੇ ਤੇ ਕਈ ਅਹਿਮ ਐਸੇ ਦਸਤਾਵੇਜ਼ ਨੇ ਜੋ ਇਸ ਲੀਡ, ਮਾਫ ਕਰਨਾ, ਇਸ ਕੇਸ ਦੇ ਵਿੱਚ ਜੋ ਕ੍ਰਾਈਮ ਹੋਇਆ ਉਹਨੂੰ ਲੀਡ ਕਰਦੇ ਪਏ ਨੇ। ਇੱਕ ਗੱਲ ਸਪਸ਼ਟ ਹੈ ਕਿ ਸਿਰਫ ਰਮਨ ਅਰੋੜਾ ਤੱਕ ਜਿਹੜੀ ਹੈ ਕਿ ਕਾਰਵਾਈ ਨਹੀਂ ਛਿਪੀ ਹੋਏਗੀ। ਅਕਸਰ ਪੁਰਾਣੇ ਕੇਸਾਂ ਦੇ ਵਿੱਚ ਇਹ ਚੀਜ਼ ਨਿਕਲ ਕੇ ਆਉਂਦੀ ਹੈ ਕਿ ਜਦੋਂ ਇਹੋ ਜਿਹੀਆਂ ਹੇਰਾ ਫੇਰੀਆਂ ਹੁੰਦੀਆਂ ਨੇ, ਬੇਨਾਮੀ ਪ੍ਰਾਪਰਟੀਆਂ ਜਿਹੜੀਆਂ ਆਉਂਦੀਆਂ ਨੇ, ਤੇ ਉਹ ਅਕਸਰ ਜਿਹੜੀਆਂ ਕਿ ਆਪਣੇ ਸਕੇ ਸੰਬੰਧੀ ਹੋਣ ਚਾਹੇ ਰਿਸ਼ਤੇਦਾਰ ਹੋਣ, ਉਹਨਾਂ ਦੇ ਨਾਮ ਤੇ ਹੁੰਦੀਆਂ ਨੇ।
ਹੂੰ
ਹੁਣ ਵੇਖਣਾ ਹੋਏਗਾ ਕਿ ਅਫੀਸ਼ੀਅਲ ਕੀ ਬਿਆਨ ਅੱਗੇ ਆਉਂਦਾ ਵਾ, ਪਰ ਹੁਣ ਤੱਕ ਦੀ ਜੋ ਜਾਣਕਾਰੀ ਹੈ, ਕਰੀਬੀ ਦੇ ਜਿਹੜੇ ਰਡਾਰ ਤੇ ਹੈ ਹੀ ਨੇ, ਉਸ ਤੋਂ ਇਲਾਵਾ ਵੀ ਹੋਰ ਬਹੁਤ ਐਸੇ ਲੋਕ ਹੋਣਗੇ ਜੋ ਸਰਕਾਰੀ ਦਰਬਾਰੇ ਕੰਮ ਵੀ ਕਰਦੇ ਪਏ ਨੇ, ਰਮਨ ਅਰੋੜਾ ਨਾਲ ਸਾਂਝ ਵੀ ਰੱਖਦੇ ਨੇ, ਉਹ ਵੀ ਜਿਹੜੇ ਨੇ ਕਿ ਰਿਕਾਰਡ ਤੇ ਹੋ ਸਕਦੇ ਨੇ।
ਹੂੰ ਬਿਲਕੁਲ ਪ੍ਰਮਿਤ, ਇਹੀ ਗੱਲ ਮੈਂ ਕਰਨ ਲੱਗੀ ਸੀ ਕਿ ਰਮਨ ਅਰੋੜਾ ਫੜ ਲਏ ਗਏ, ਰਿਸ਼ਤੇਦਾਰਾਂ ਤੱਕ ਜਾਂਚ ਪਹੁੰਚ ਰਹੀ ਹੈ ਤੇ ਜ਼ਾਹਿਰ ਹੈ ਕਿ ਜਦੋਂ ਜਾਲੀ ਨੋਟਿਸ ਭੇਜੇ ਜਾਂਦੇ ਸੀ, ਇਸ ਤੋਂ ਪਹਿਲਾਂ ਆਪਾਂ ਹਸਤਾਖਰਾਂ ਦੀ ਗੱਲ ਵੀ ਲਗਾਤਾਰ ਕਰਦੇ ਰਹੇ ਹਾਂ, ਤਾਂ ਜ਼ਾਹਿਰ ਹੈ ਕਿ ਇਕੱਲੇ ਰਮਨ ਅਰੋੜਾ ਨਹੀਂ ਤੇ ਇਕੱਲੇ ਉਹਨਾਂ ਦੇ ਕਰੀਬੀ ਨਹੀਂ ਤੇ ਵੱਡੇ ਅਫਸਰਾਂ ਦੇ ਨਾਮ ਵੀ ਇਸ ਦੇ ਵਿੱਚ ਜੁੜ ਸਕਦੇ ਨੇ ਆਉਣ ਵਾਲੇ ਸਮੇਂ ਦੇ ਵਿੱਚ, ਜਿਵੇਂ ਜਿਵੇਂ ਜਾਂਚ ਵਧੇਗੀ।
ਦੇਖੋ ਰੁਚੀ, ਸਾਨੂੰ ਇਸ ਮਾਮਲੇ ਨੂੰ ਇੱਕ ਤਰੀਕੇ ਨਾਲ ਵੀ ਅਸੀਂ ਸਮਝਣਾ ਜ਼ਰੂਰ ਹੋਏਗਾ ਕਿ ਜਗ ਜ਼ਾਹਿਰ ਹੋ ਚੁੱਕੀ ਹੈ ਗੱਲ ਕਿ ਏਟੀਪੀ ਜਿਹੜਾ ਹੈ ਕਿ ਉਹ ਰਮਨ ਅਰੋੜਾ ਦੇ ਕਹਿਣ ਦੇ ਉੱਤੇ ਨੋਟਿਸ ਭੇਜਦੇ ਸੀਗੇ।
ਹੂੰ
ਜਿਹੜੀ ਕਾਗਜ਼ਾਂ 'ਚ ਵੀ ਇਹ ਗੱਲ ਨਿਕਲ ਕੇ ਸਾਹਮਣੇ ਆਈ ਕਿ ਰਮਨ ਅਰੋੜਾ ਖੁਦ ਬਿਲਡਿੰਗਾਂ ਜਿਹੜੇ ਆਇਡੈਂਟੀਫਾਈ ਕਰਦੇ ਸੀ। ਜੇਕਰ ਅਸੀਂ ਰਮਨ ਅਰੋੜਾ ਨੂੰ ਬੈਕ ਪਿੱਛੇ ਛੱਡ ਦਈਏ ਤੇ ਏਟੀਪੀ ਨੂੰ ਵੀ ਛੱਡ ਦਈਏ, ਬਿਲਡਿੰਗ ਬ੍ਰਾਂਚ ਜਿਹੜੀ ਹੈ ਉਹ ਇੱਕ ਵੱਡੇ ਗਜ਼ਟਿਡ ਆਫੀਸਰ ਦੇ ਥੱਲੇ ਆਉਂਦੀ ਹੈ। ਅੱਜ ਰਾਤ ਬਰਾਤ ਜਿਹੜਾ ਕਿ ਇਹ ਕੰਮ ਨਹੀਂ ਹੋ ਰਿਹਾ, ਲੰਮੇ ਸਮੇਂ ਤੋਂ ਇਹ ਧਾਂਦਲੀ ਹੁੰਦੀ ਪਈ ਹੈ। ਜੇਕਰ ਡਿਪਾਰਟਮੈਂਟ ਦੇ ਵਿੱਚ ਫਰਜ਼ੀ ਨੋਟਿਸ ਨਿਕਲਦੇ ਪਏ ਨੇ, ਬਣਦੇ ਪਏ ਨੇ, ਡਿਪਾਰਟਮੈਂਟ ਦੇ ਜਿਹੜੇ ਸੀਨੀਅਰ ਅਧਿਕਾਰੀ ਨੇ, ਜਵਾਬਦੇਹੀ ਤਾਂ ਉਹਨਾਂ ਦੀ ਵੀ ਤੈਅ ਹੁੰਦੀ ਹੈ ਨਾ, ਕਿਉਂਕਿ ਇਕੱਲਾ ਬੰਦਾ ਜਿਹੜਾ ਹੈ ਕਿ ਆਪਣੇ ਪੱਧਰ ਦੇ ਉੱਤੇ ਜਿਹੜਾ ਸਾਰਾ ਕੰਮ ਨਹੀਂ ਕਰੇਗਾ।
ਹੂੰ ਬਿਲਕੁਲ।
ਇਸ ਤੋਂ ਇਲਾਵਾ ਜਿਹੜੇ ਹੋਰ ਨੋਟਿਸਿਸ ਦੀ ਗੱਲ ਆਖੀ ਗਈ ਹੈ ਕਿ ਬਿਨਾਂ ਡਾਇਰੀ ਨੰਬਰ ਚੱਲਦੇ ਪਏ ਨੇ, ਤਿੰਨ ਮਹੀਨੇ ਬਾਅਦ ਆਡਿਟ ਹੁੰਦਾ, ਸਾਲ ਬਾਅਦ ਆਡਿਟ ਹੁੰਦਾ ਵਾ, ਡਿਪਾਰਟਮੈਂਟ ਦੇ ਵਿੱਚ ਜੇ ਕੀ ਹੋ ਰਿਹਾ ਵਾ, ਅਫਸਰਾਂ ਦੀ ਤਾਂ ਜ਼ਰੂਰ ਨਿਗਰਾਨੀ ਹੇਠ ਹੋਏਗਾ ਨਾ। ਜੇਕਰ ਤੁਹਾਡਾ ਮੁਲਾਜ਼ਮ ਜਿਹੜਾ ਕਿ ਅਫਸਰਾਂ ਦੇ ਕਹਿਣੇ 'ਚ ਨਹੀਂ ਹੈ, ਉਹਦੇ ਤੇ ਤੁਸੀਂ ਕਾਰਵਾਈ ਕੀ ਕੀਤੀ ਹੈ? ਅੱਜ ਤਾਂ ਰਮਨ ਅਰੋੜੇ ਦਾ ਸਾਰਾ ਕੁਝ ਕੱਚਾ ਚਿੱਠਾ ਨਿਕਲ ਕੇ ਸਾਹਮਣੇ ਉਹ ਆ ਹੀ ਰਿਹਾ, ਏਟੀਪੀ ਦੀ ਸ਼ਮੂਲੀਅਤ ਆ ਰਹੀ ਹੈ, ਪਰ ਸਵਾਲ ਵੱਡਾ ਇਹ ਹੈ, ਏਡੇ ਵੱਡੇ ਡਿਪਾਰਟਮੈਂਟ ਬਿਜਲੀ, ਮਾਫ ਕਰਨਾ, ਜਿਹੜਾ ਬਿਲਡਿੰਗ ਡਿਪਾਰਟਮੈਂਟ ਹੈ, ਬਹੁਤ ਵੱਡੀ ਜ਼ਿੰਮੇਵਾਰੀ ਹੈ, ਕਿਸੇ ਨੇ ਨਕਸ਼ਾ ਬਣਾਉਣਾ, ਜੋ ਵੀ ਕਰਨਾ ਮੈਂ, ਪਰ ਸਰਵੀਲੈਂਸ ਜਿਹੜੀ ਹੈ ਉਹ ਅਫਸਰਾਂ ਦੀ ਕਿੱਥੇ ਹੈ ਇਸ ਮਾਮਲੇ ਦੇ ਵਿੱਚ?
ਹੂੰ ਹੂੰ ਬਿਲਕੁਲ।
ਜਵਾਬਦੇਹੀ ਉਹਨਾਂ ਦੀ ਵੀ ਬਣਦੀ ਹੈ, ਕਿਉਂਕਿ ਜੋ ਸਾਰੀਆਂ ਚੀਜ਼ਾਂ ਨਿਕਲ ਆ ਰਹੀਆਂ, ਲੋਕ ਪਰੇਸ਼ਾਨ ਹੋਏ ਨੇ। ਸਰਕਾਰ ਨੇ ਦਾਅਵਾ ਕੀਤਾ ਹੈ ਕਿ ਲੋਕ ਜਿਹੜੇ ਨੇ ਕਿ ਉਹਨਾਂ ਦੇ ਕੰਮ ਕਰਾਉਣ ਪਿੱਛੇ ਉਹਨਾਂ ਨੂੰ ਖੱਜਲ ਖਰਾਬ ਕੀਤਾ ਜਾ ਰਿਹਾ ਸੀ, ਨੋਟਿਸ ਦੇ ਜ਼ਰੀਏ ਉਹਨਾਂ ਕੋਲ ਉਗਰਾਹੀ ਕੀਤੀ ਜਾ ਰਹੀ ਸੀ। ਓਵਰਆਲ ਜੋ ਇਹ ਮਾਮਲਾ, ਹੌਲੀ ਹੌਲੀ ਇਹਦੀਆਂ ਪਰਤਾਂ ਜਿਸ ਤਰੀਕੇ ਦੇ ਨਾਲ ਖੁੱਲ ਰਹੀਆਂ ਨੇ, ਇਹ ਲੱਗ ਰਿਹਾ ਵਾ ਕਿ ਇਸ ਕੇਸ ਨੂੰ ਦੇਖ ਕੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਅਫਸਰਾਂ ਤੇ ਜੇ ਗਾਜ ਡਿੱਗੇਗੀ ਸਰਕਾਰ ਦੇ ਤੰਤਰ ਦੇ ਸਿਸਟਮ ਦੀ ਜਿਹੜੀ ਹੈ ਕਿ ਉਹ ਵੀ ਪੋਲ ਕਿਤੇ ਨਾ ਕਿਤੇ ਜ਼ਰੂਰ ਜਿਹੜੀ ਹੈ ਕਿ ਉਹ ਖੁੱਲੇਗੀ, ਜੇਕਰ ਜੇ ਸਪਸ਼ਟ ਰੂਪ ਨਾਲ ਇਸ ਮਾਮਲੇ ਦੀ ਪੂਰੀ ਜਾਂਚ ਹੁੰਦੀ ਹੈ।
ਤੇ ਪ੍ਰਮਿਤ, ਕੁੜਮ ਦੇ ਘਰ ਵਿਜੀਲੈਂਸ ਪਹੁੰਚੀ ਹੈ ਤੇ ਕੋਈ ਇਸ ਬਾਬਤ ਕੋਈ ਜਾਣਕਾਰੀ ਕਿ ਕਿਸੇ ਤਰ੍ਹਾਂ ਦੀ ਕੋਈ ਛਾਣਬੀਨ ਜਾਂ ਫਿਰ ਕੁੜਮ ਨੂੰ ਵੀ ਨਾਲ ਲੈ ਕੇ ਜਾਣ ਦੀ ਸੰਭਾਵਨਾ?
ਦੇਖੋ, ਮੈਂ ਪਹਿਲਾਂ ਇਸ ਮਾਮਲੇ ਤੇ ਜ਼ਿਕਰ ਕੀਤਾ ਕਿ ਕੱਲਾ ਇੱਕ ਕੁੜਮ ਤੱਕ ਇਹ ਮਾਮਲਾ ਜਿਹੜਾ ਕਿ ਉਹ ਸੀਮਿਤ ਨਹੀਂ ਹੈ। jalandhar ਦੇ ਵਿੱਚ ਜਦੋਂ ਰਮਨ ਅਰੋੜਾ ਰਾਜਨੀਤੀ ਦੇ ਵਿੱਚ ਨਹੀਂ ਆਏ ਸੀਗੇ, ਉਹ ਇੱਕ ਪਿਓਰ ਬਿਜ਼ਨਸਮੈਨ ਸੀਗੇ। ਇਸ ਤੋਂ ਇਲਾਵਾ ਧਾਰਮਿਕ ਇਹੋ ਜਿਹੀਆਂ ਸੰਸਥਾਵਾਂ ਨੇ, ਮੰਦਰ ਕਮੇਟੀਆਂ ਨੇ, ਉਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਸੀ। ਭਜਨ ਗਾਇਕ ਵੀ ਜਿਹੜੇ ਨੇ ਕਿ ਰਮਨ ਅਰੋੜਾ ਰਹਿ ਚੁੱਕੇ ਨੇ। ਉਹ ਜੋ ਇਹਨਾਂ ਦਾ ਸਰਕਲ ਹੈ ਰਾਜਨੀਤੀ ਤੋਂ ਇੱਕ ਅਲਾਇਦਾ ਸੀਗਾ। ਜਦੋਂ ਇਹ ਰਾਜਨੀਤੀ ਚ ਆਏ ਨੇ, ਐਮਐਲਏ ਬਣਦੇ ਨੇ, ਉਸ ਤੋਂ ਬਾਅਦ jalandhar ਦੇ ਵਿੱਚ ਬਹੁਤ ਵੱਡੇ ਪੱਧਰ ਤੇ ਜਿਹੜੇ ਨੇ ਕਿ ਉਹ ਐਸੇ ਪ੍ਰੋਗਰਾਮ ਵੀ ਕਰਵਾਏ ਗਏ ਨੇ ਤੇ ਉਹਨਾਂ ਵਿੱਚ ਜਿਹੜੇ ਇਹਨਾਂ ਦੇ ਕੁਝ ਕੁ ਲੋਕ ਨੇ ਪਿਛਲੇ ਸਮੇਂ ਦੇ ਵਿੱਚ ਉਹ ਨਿਕਲ ਕੇ ਸਾਹਮਣੇ ਆਏ ਤੇ ਅਕਸਰ ਸ਼ਹਿਰ ਦੇ ਵਿੱਚ ਜ਼ਰੂਰ ਚਰਚਾ ਰਹਿੰਦੀ ਸੀ ਕਿ ਕਿ ਫਲਾਣੇ ਬੰਦੇ ਜਿਹੜੇ ਨੇ ਇਹ ਰਮਨ ਅਰੋੜਾ ਦੇ ਬਹੁਤ ਖਾਸ ਨੇ, ਤੇ ਇਸੇ ਕੇਸ ਦੇ ਵਿੱਚ ਵੀ ਉਹ ਚਰਚਾ ਦੇ ਨਾਮ ਸਾਹਮਣੇ ਆ ਗਏ ਨੇ ਕਿ ਰਮਨ ਅਰੋੜਾ ਕੱਲਾ ਜਿਹੜਾ ਹੈ ਕਿ ਇਸ ਮਾਮਲੇ ਦੇ ਵਿੱਚ ਨਹੀਂ ਹੈ, ਇਹ ਜੋ ਲੋਕ ਇਸ ਦੇ ਨਾਲ ਸੀਗੇ ਉਸ ਟਾਈਮ ਤੇ ਵੀ ਜਿਹੜਾ ਕਿ ਉਹਨਾਂ ਦੇ ਵੀ ਪੂਰੀ ਚੜ੍ਹਤ ਸੀਗੀ।
ਹੂੰ ਹੂੰ
ਤੇ ਦੂਸਰੇ ਪਾਸੇ ਵਿਜੀਲੈਂਸ ਜੋ ਇਨਕੁਆਇਰੀ ਕਰਦੀ ਪਈ ਹੈ, ਰਮਨ ਅਰੋੜਾ ਨੂੰ ਗ੍ਰਿਫਤਾਰ ਕਰਨ ਤੋਂ ਪਹਿਲਾਂ ਜੋ ਟੈਕਨੀਕਲ ਆਪਣਾ ਉਹ ਸਾਰਾ ਕੰਮ ਕਰਕੇ ਆਈ ਹੈ, ਜੋ ਹੋਮਵਰਕ ਕਰਕੇ ਆਈ ਹੈ, ਉਹਨਾਂ 'ਚ ਵੀ ਲੋਕ ਦੱਸ ਰਹੇ ਨੇ ਕਿ ਇਹਨਾਂ ਦਾ ਨਾਮ ਸਾਹਮਣੇ ਆ ਰਿਹਾ। ਲਗਾਤਾਰ ਇੱਕ ਨਹੀਂ, ਦੋ ਨਹੀਂ, ਦਰਜਨ ਭਰ ਦੇ ਕਰੀਬ ਜਗ੍ਹਾ ਤੇ ਵਿਜੀਲੈਂਸ ਆਪਣੀ ਸਰਚ ਕਰ ਰਹੀ ਹੈ। ਹਲਵਾਈ ਦਾ ਨਾਮ ਆ ਰਿਹਾ, ਕਾਲੇ ਤੇਲ ਦਾ ਜਿਹੜਾ ਵਪਾਰ ਕਰਦਾ ਹੈ ਸ਼ਹਿਰ ਦੇ ਵਿੱਚ ਇੱਕ ਵਿਅਕਤੀ, ਉਸ ਦਾ ਨਾਮ ਆ ਰਿਹਾ।
ਹੂੰ
ਬਹੁਤ ਐਸੇ ਲੋਕ ਨੇ ਜੋ ਆਪਣਾ ਜਿਹੜੇ ਇਸ ਰਡਾਰ ਤੇ ਨੇ। ਮੈਂ ਇਹ ਗੱਲ ਕਹਿ ਕੇ ਇਹ ਖਤਮ ਜ਼ਰੂਰ ਕਰਾਂਗਾ ਕਿ ਇਕੱਲੇ ਕੁੜਮ ਨਹੀਂ, ਜੋ ਉਹਨਾਂ ਦੇ ਕਰੀਬੀ ਨੇ, ਚਾਹੇ ਉਹਨਾਂ ਦੇ ਦੋਸਤ ਨੇ, ਸ਼ਾਇਦ ਉਹ ਲੋਕ ਕੱਲ ਨੂੰ ਰਾਜਨੀਤਿਕ ਗਲਿਆਰੇ ਦੇ ਨਾਲ ਵੀ ਜੁੜੇ ਹੋਏ ਜੇ ਇਸ ਮਾਮਲੇ 'ਚ ਸਾਹਮਣੇ ਆ ਜਾਣ ਤੇ ਕੋਈ ਵੱਡੀ ਗੱਲ ਨਹੀਂ ਹੋਏਗੀ।
ਹੂੰ ਬਿਲਕੁਲ, ਠੀਕ ਹੈ ਪ੍ਰਮਿਤ, ਸ਼ੁਕਰੀਆ ਵਿਸਥਾਰ ਦੇ ਨਾਲ ਗੱਲਬਾਤ ਸਾਡੇ ਨਾਲ ਸਾਂਝੀ ਕਰਨ ਦੇ ਲਈ, ਜਾਣਕਾਰੀ ਦੇਣ ਦੇ ਲਈ।
ਰੁਚੀ।
ਸੋ ਵੱਡਾ ਅਪਡੇਟ ਹੈ, ਰਮਨ ਅਰੋੜਾ ਜੋ ਖੁਦ ਪੰਜ ਦਿਨ ਦੀ ਰਿਮਾਂਡ ਤੇ ਨੇ, ਭ੍ਰਿਸ਼ਟਾਚਾਰ ਦੇ ਮਾਮਲੇ ਦੇ ਵਿੱਚ ਉਹਨਾਂ ਦੇ ਇਲਜ਼ਾਮ ਲੱਗੇ ਨੇ ਤੇ ਉਹਨਾਂ ਦੇ ਕੁੜਮ ਦੇ ਘਰ ਵਿਜੀਲੈਂਸ ਦੀ ਟੀਮ ਪਹੁੰਚੀ ਹੈ, ਛਾਣਬੀਣ ਕੀਤੀ ਜਾ ਰਹੀ ਹੈ। ਕਰੀਬੀ ਨੇ, ਕੁੜਮ ਨੇ, ਰਿਸ਼ਤੇਦਾਰ ਨੇ ਤੇ ਜਿਵੇਂ ਜਿਵੇਂ ਜਾਂਚ ਪੜਤਾਲ ਅੱਗੇ ਵਧ ਰਹੀ ਹੈ, ਤਮਾਮ ਲੋਕ ਸ਼ੱਕ ਦੇ ਦਾਇਰੇ ਦੇ ਵਿੱਚ ਆਂਦੇ ਜਾ ਰਹੇ ਨੇ।